ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡਾ ਜਿਹੜਾ ਸ਼ਹਿਰ ਆ ਕੈਲਗਰੀ, ਉਹ ਕਾਫੀ ਹੱਦ ਤੱਕ ਗਰੋ ਕਰ ਰਿਹਾ, ਪਹਿਲਾਂ ਨਾਲੋਂ ਕਿੰਨਾ ਜ਼ਿਆਦਾ ਫੈਲ ਗਿਆ। ਮੈਨੂੰ ਆਪ ਨੂੰ ਵੀ ਯਾਦ ਆ, ਮੈਂ ਵੀ ਇੱਥੇ 2004 ਚ ਆਇਆ ਸੀ। 2004 ਤੋਂ ਲੈ ਕੇ ਸ਼ਹਿਰ ਦੀ ਜਿੰਨੀ ਆਬਾਦੀ ਵਧੀ ਆ ਤੇ ਜਿੰਨਾ ਹੱਦ ਤੱਕ ਇਹ ਵੈਸੇ ਸ਼ਹਿਰ ਕਾਫੀ ਹੱਦ ਤੱਕ ਬਾਹਰ ਤੱਕ ਵੱਧ ਗਿਆ, ਸਟੋਨੀ ਟ੍ਰੇਲ ਵਗੈਰਾ ਬਣ ਗਈ। ਪਰ ਜਿਵੇਂ ਸਾਨੂੰ ਪਤਾ ਹੀ ਹੈ ਵੀ ਬਹੁਤ ਲੋਕ ਬਾਹਰੋਂ ਕਾਫੀ ਇੱਥੇ ਮੂਵ ਹੋ ਕੇ ਆ ਰਹੇ ਨੇ ਤੇ ਉਹਨਾਂ ਦੇ ਪਿੱਛੇ ਕੁਝ ਕੁ ਕਾਰਨ ਵੀ ਹੈਗੇ ਨੇ, ਜਿਵੇਂ ਕਿ ਸਾਡੀ ਜਿਹੜੀ ਕੈਲਗਰੀ ਦੀ ਇਕਨੋਮੀ ਆ ਜਿਹੜੀ, ਉਹ ਕਾਫੀ ਜ਼ਿਆਦਾ ਸਟਰੋਂਗ ਚੱਲ ਰਹੀ ਆ। ਤੁਹਾਨੂੰ ਯਾਦ ਹੋਣਾ ਵੀ ਆਪਣੀਆਂ ਪਿਛਲੀਆਂ ਵੀਡੀਓਜ਼ ਦੇ ਵਿੱਚ ਆਪਾਂ ਮੈਂਸ਼ਨ ਕਰਦੇ ਹੁੰਦੇ ਸੀ ਕਿ ਜਿਹੜਾ ਅਨਇੰਪਲੋਇਮੈਂਟ ਰੇਟ ਆ, 7.5 ਤੋਂ ਵੀ ਉੱਪਰ ਟੱਪ ਗਿਆ ਸੀਗਾ, ਉਹ ਹੌਲੀ ਹੌਲੀ ਕਰਕੇ ਹੁਣ ਕਾਫੀ ਘਟਣ ਲੱਗਿਆ ਹੋਇਆ ਵਾ। ਤੇ ਨਾਲ ਹੀ ਜਿਹੜੀ ਚੀਜ਼ ਹੈਗੀ ਆ, ਉਹ ਇਹ ਆ ਕਿ ਜਿਹੜੀ ਆਪਣੇ ਕੈਲਗਰੀ ਦੀ ਉਮੀਦ ਕੀਤੀ ਜਾਂਦੀ ਆ ਕਿ ਜਿਹੜਾ 2025 ਦੇ ਵਿੱਚ ਜਿਹੜੀ ਇਹਦੀ GDP ਆ, ਉਹ ਕੈਨੇਡਾ ਦੇ ਵਿੱਚ ਜਿਹੜੇ ਆਪਾਂ ਕਹਿ ਰਹੇ ਆ ਲੀਡ ਕਰੂਗੀ ਕੁੱਲ ਮਿਲਾ ਕੇ। ਤੇ ਉਹਦੇ ਲੀਡ ਕਰਨ ਪਿੱਛੇ ਕੀ ਕਾਰਨ ਨੇ ਵੱਡੇ? ਉਹਦੇ ਚ ਇਹ ਆ ਵੀ ਜਿਵੇਂ ਸਾਨੂੰ ਪਤਾ ਹੀ ਹੈ ਵੀ ਸਾਡਾ ਜਿਹੜਾ ਆਇਲ ਐਂਡ ਗੈਸ ਸੈਕਟਰ ਆ, ਐਨਰਜੀ ਸੈਕਟਰ ਆ, ਉਹ ਕਾਫੀ ਹੱਦ ਤੱਕ ਸਟਰੋਂਗ ਚੱਲ ਰਿਹਾ ਤੇ ਉਹਦੇ ਨਾਲ ਨਾਲ ਜਿਹੜੀ ਇਕਨੋਮੀ ਅੱਗੇ ਨਾਲੋਂ ਕਾਫੀ ਜ਼ਿਆਦਾ ਡਾਈਵਰਸੀਫਾਈ ਹੋ ਚੁੱਕੀ ਆ, ਜਿਵੇਂ ਟੈਕ ਕੰਪਨੀਆਂ ਵਗੈਰਾ ਵੀ ਆ ਗਈਆਂ ਨੇ, ਮੈਨੂਫੈਕਚਰਿੰਗ ਦੀਆਂ ਕੰਪਨੀਆਂ ਵੀ ਆ ਗਈਆਂ ਨੇ ਤੇ ਉਹਦੇ ਕਰਕੇ ਜਿਹੜੀ ਅਟਰੈਕਸ਼ਨ ਆ ਉਹ ਕਾਫੀ ਜ਼ਿਆਦਾ ਬਣੀ ਹੋਈ ਆ ਤੇ ਐਕਸਪੈਕਟ ਕਰਦੇ ਆ ਕਿ ਸਾਡਾ ਜਿਹੜਾ ਸ਼ਹਿਰ ਆ ਉਹ ਹਲੇ ਹੋਰ ਵੀ ਇਹਦੇ ਚ ਗਰੋ ਕਰੂਗਾ। ਜਿਵੇਂ ਪਿਛਲੇ ਸਾਲਾਂ ਦੇ ਵਿੱਚ ਆਪਾਂ ਦੇਖਦੇ ਸੀ, ਪਿਛਲੇ 2 ਸਾਲਾਂ ਤੋਂ ਕਾਫੀ ਲੋਕ ਆਏ ਤੇ ਤਕਰੀਬਨ 90,000 ਇੱਕ ਸਾਲ ਦੇ ਅੰਦਰ ਅੰਦਰ ਬੰਦਾ ਇੱਥੇ ਆਇਆ ਪਿਛਲੇ 2 ਸਾਲਾਂ ਦੇ ਵਿੱਚ। ਤੇ ਹੁਣ ਜਿਹੜੀ ਉਮੀਦ ਕੀਤੀ ਜਾਂਦੀ ਹੈ 2025 ਦੀ, ਤਾਂ ਉਹਦੇ ਵਿੱਚ ਹੈਗਾ ਕਿ 28,000 ਦੇ ਨੇੜੇ ਬੰਦੇ ਦੇ ਆਉਣ ਦੀ ਉਮੀਦ ਆ ਤੇ ਓਵਰਆਲ। ਪਰ ਫਿਰ ਵੀ ਜਿਵੇਂ ਸਾਨੂੰ ਪਤਾ ਹੀ ਆ ਕਿ ਜਿਹੜੀ ਪੋਪੂਲੇਸ਼ਨ ਆ ਉਹ ਗਰੋ ਕਰ ਰਹੀ ਆ, ਉਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਜਿਹੜਾ ਕਾਨਫਰੰਸ ਬੋਰਡ ਆਫ ਕੈਨੇਡਾ ਵਾ, ਉਹ ਵੀ ਇਹ ਪ੍ਰੈਡਿਕਟ ਕਰਦਾ ਵਾ ਕਿ ਜਿਹੜੀ ਸਾਡੀ ਇਕਨੋਮੀ ਆ ਉਹ ਕਾਫੀ ਜ਼ਿਆਦਾ ਸਟਰੋਂਗ ਰਹੂਗੀ। ਤੇ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਕਿ ਸਾਨੂੰ ਹਰ ਇੱਕ ਨੂੰ ਫਿਕਰ ਜ਼ਰੂਰ ਹੈ ਕਿ ਟੈਰਿਫ ਜਿਹੜੇ ਹੈਗੇ ਨੇ ਉਹ ਇੱਕ ਹਲੇ ਚੀਜ਼ ਹੈ ਜਿਹੜੀ ਕਿ ਕਾਫੀ ਵੱਡਾ ਰੋਲ ਪਲੇ ਕਰ ਸਕਦੀ ਆ। ਪਰ ਮੈਨੂੰ ਆਪ ਨੂੰ ਇਹ ਬੜੀ ਉਮੀਦ ਹੈ ਇਸ ਚੀਜ਼ ਦੇ ਉੱਪਰ ਕਿ ਜਿਹੜੀ ਇਹ ਹੈ, ਸਾਰਿਆਂ ਨੂੰ ਫਿਕਰ ਬਹੁਤ ਜ਼ਿਆਦਾ, ਪਰ ਹੋ ਸਕਦਾ ਇਹ ਜ਼ਿਆਦਾ ਜਿਹੜਾ ਡਰ ਪਾਇਆ ਹੋਇਆ ਮਨ ਦੇ ਵਿੱਚ, ਇਹਨੂੰ ਕਿਸੇ ਹੋਰ ਤਰ੍ਹਾਂ ਦਾ ਪ੍ਰੈਸ਼ਰ ਬਣਾ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਰਿਜ਼ੋਲਵ ਕਰ ਲਿਆ ਜਾਵੇ। ਤੇ ਉਸ ਤੋਂ ਜਿਹੜੀ ਅਗਲੀ ਗੱਲ ਆ ਉਹ ਇਹ ਆ ਕਿ ਕੈਲਗਰੀ ਦੀਆਂ ਜਿਹੜੀਆਂ ਸੱਤ ਕੰਪਨੀਆਂ ਸੀਗੀਆਂ, ਉਹ ਆਪਣੇ ਆਈਆਂ ਨੇ ਕੈਨੇਡਾ ਦੀਆਂ ਜਿਹੜੀਆਂ ਟੌਪ ਦੀਆਂ ਕੰਪਨੀਆਂ ਨੇ ਉਹਨਾਂ ਦੇ ਵਿੱਚ, ਜਿਹੜੀਆਂ ਕਿ ਬੈਸਟ ਹੈਗੀਆਂ ਨੇ ਯੰਗ ਪੀਪਲ ਵਾਸਤੇ, ਜਿਹੜੇ ਨੌਜਵਾਨਾਂ ਦੇ ਵਾਸਤੇ ਉਹ ਕੰਪਨੀਆਂ ਬੜੀ ਵਧੀਆ ਨੇ। ਉਹ ਜਦੋਂ ਇਹਨਾਂ ਕੰਪਨੀਆਂ ਦੀ ਰੇਟਿੰਗ ਕਰਦੇ ਨੇ ਤਾਂ ਉਹਦੇ ਚੋਂ ਦੇਖਦੇ ਨੇ ਵੀ ਇਹ ਕੰਪਨੀਆਂ ਯੰਗ ਲੋਕਾਂ ਲਈ ਕੀ ਕਰ ਰਹੀਆਂ ਨੇ, ਕਿੱਦਾਂ ਦਾ ਉਹਨਾਂ ਨੂੰ ਕੋਈ ਐਜੂਕੇਟ ਕਰ ਰਹੀਆਂ ਨੇ ਜਾਂ ਕਿੱਦਾਂ ਉਹਨਾਂ ਨੂੰ ਅਟਰੈਕਟ ਕਰ ਰਹੀਆਂ ਨੇ, ਕਿੱਦਾਂ ਦਾ ਉਹ ਪਲੇਟਫਾਰਮ ਆ ਜਿਹਦੇ ਤੇ ਉਹਨਾਂ ਨੂੰ ਕੰਮ ਦਿੱਤਾ ਜਾ ਰਿਹਾ। ਉਹ ਸਾਰੀਆਂ ਚੀਜ਼ਾਂ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚੋਂ ਇੱਕ ਕੰਪਨੀ ਐਟਕੋ ਆ, ਜਿਹਨੂੰ ਸਾਰੇ ਤਕਰੀਬਨ ਜਾਣਦੇ ਹੀ ਹੋਣਗੇ, ਤੇ ਕੁਝ ਕੁ ਉਹਨਾਂ ਦੇ ਵਿੱਚੋਂ ਕੰਪਨੀਆਂ ਹੈਗੀਆਂ ਜਿਹੜੀਆਂ ਕਿ ਆਪਣੇ ਆਇਲ ਐਂਡ ਗੈਸ ਸੈਕਟਰ ਦੇ ਵਿੱਚ ਹੈਗੀਆਂ, ਜਿਹੜੀਆਂ ਕਿ ਨੌਜਵਾਨਾਂ ਨੂੰ ਕਾਫੀ ਹੱਦ ਤੱਕ ਪ੍ਰਭਾਵਿਤ ਕਰ ਰਹੀਆਂ ਨੇ ਤੇ ਉਹਨਾਂ ਨੂੰ ਇੱਥੇ ਸੱਦਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਾਡੀ ਕਮਰਸ਼ੀਅਲ ਦਾ ਵੀ ਜਿਹੜੀ ਰੀਅਲ ਅਸਟੇਟ ਹੈਗੀ ਆ, ਉਹ ਵੀ ਕਾਫੀ ਹੱਦ ਤੱਕ ਬਿਜ਼ੀ ਰਹਿਣ ਦੇ ਆਸਾਰ ਨੇ ਆਉਣ ਵਾਲੇ ਸਮੇਂ ਦੇ ਵਿੱਚ। ਤੇ ਜਿਹੜੇ ਲੋਕ ਆਉਣਗੇ ਹੁਣ, ਉਹਨਾਂ ਵਾਸਤੇ ਤੁਹਾਨੂੰ ਪਤਾ ਹੀ ਆ ਵੀ ਕੰਮਕਾਰ ਹੋਰ ਹੋਣਗੇ ਤੇ ਨਵੀਆਂ ਚੀਜ਼ਾਂ ਉਹਨਾਂ ਵਾਸਤੇ ਵੀ ਹੋਰ ਬਣਨਗੀਆਂ। ਤੇ ਹੁਣ ਜਿਵੇਂ ਸਾਨੂੰ ਇਹ ਵੀ ਪਤਾ ਹੀ ਹੈ ਕਿ ਮਾਰਕੀਟ ਆ ਜਿਹੜੀ, ਉਹ ਥੋੜ੍ਹੀ ਜਿਹੀ ਹੁਣ ਅੱਗੇ ਨਾਲੋਂ ਬੈਲੈਂਸ ਹੋਣ ਲੱਗ ਗਈ ਰੀਅਲ ਅਸਟੇਟ ਦੀ। ਉਹਦੇ 'ਚ ਹੁਣ ਇਨਵੈਂਟੋਰੀ ਵੀ ਵਧਣ ਲੱਗ ਗਈ ਤੇ ਜਿਹੜੀ ਸਾਨੂੰ ਪਤਾ ਵਾ ਵੀ ਡਿਮਾਂਡ ਹੈਗੀ ਆ, ਉਹ ਹਲੇ ਵੀ ਕਾਫੀ ਜ਼ਿਆਦਾ ਸਟਰੋਂਗ ਆ ਤੇ ਆਉਣ ਵਾਲੇ ਸਾਲ ਦੇ ਵਿੱਚ ਵੀ ਉਹ ਥੋੜ੍ਹੀ ਜਿਹੀ ਬੈਲੈਂਸਡ ਮਾਰਕੀਟ ਰਹੂਗੀ। ਤੇ ਆਪਾਂ ਹੁਣ ਜਿਵੇਂ ਗੱਲ ਕਰੀਏ ਪਿਛਲੇ ਵੀਕ ਦੀਆਂ ਨੰਬਰਸ ਦੀ, ਤਾਂ ਉਹਦੇ ਵਿੱਚ ਨਵੀਆਂ ਲਿਸਟਿੰਗਾਂ ਆਈਆਂ ਨੇ 605। ਤੇ ਜਿਵੇਂ ਸਾਨੂੰ ਪਤਾ ਹੀ ਆ, ਅੱਗੇ ਵੀ ਜ਼ਿਕਰ ਕਰਦੇ ਹੁੰਦੇ ਹਾਂ ਕਿ ਸਰਦੀਆਂ ਦੇ ਮਹੀਨਿਆਂ ਦੇ ਵਿੱਚ ਮਾਰਕੀਟ ਦੇ ਵਿੱਚ ਉਨੀ ਇਨਵੈਂਟੋਰੀ ਨਹੀਂ ਆਉਂਦੀ। ਤੇ ਪ੍ਰਾਈਸ ਜਿਹੜੀ 61 ਪ੍ਰਾਪਰਟੀ ਸੀਗੀਆਂ ਜਿਹੜੀਆਂ ਕਿ ਬੈਕ ਔਨ the market ਸੀਗੀਆਂ, ਪ੍ਰਾਈਸ ਡਿਕਰੀਜ਼ ਹੋ ਗਈ, 241 ਪ੍ਰਾਪਰਟੀਆਂ ਦੀ ਪ੍ਰਾਈਸ ਘਟੀ, 14 ਪ੍ਰਾਪਰਟੀਆਂ ਦੀ ਪ੍ਰਾਈਸ ਵਧੀ, ਪੈਂਡਿੰਗ ਨੇ 382 ਪ੍ਰਾਪਰਟੀਆਂ। ਜਦੋਂ ਆਪਾਂ ਪ੍ਰਾਈਸ ਡਿਕਰੀਜ਼ ਦੀ ਗੱਲ ਕਰਦੇ ਹਾਂ, ਅਸੀਂ ਵੀ ਆਪਣੇ ਜਿਹੜੇ ਬਾਇਰਸ ਹੈਗੇ ਨੇ ਜਾਂ ਸੈਲਰਸ ਨੇ, ਉਹਨਾਂ ਨੂੰ ਗਾਈਡ ਕਰਦੇ ਰਹਿੰਦੇ ਹਾਂ ਕਿ ਕਿੱਦਾਂ ਮਾਰਕੀਟ ਰਿਫਲੈਕਟ ਕਰ ਰਹੀ ਆ, ਤਾਂ ਕਿ ਉਹ ਐਜੂਕੇਟ ਹੋ ਕੇ ਪੂਰਾ ਜਿਹੜਾ ਵਧੀਆ ਇੱਕ ਫੈਸਲਾ ਲੈ ਸਕਣ। ਤੇ ਪੈਂਡਿੰਗ 382 ਪ੍ਰਾਪਰਟੀ ਸੀਗੀਆਂ, 396 ਪ੍ਰਾਪਰਟੀਆਂ ਨੇ ਜਿਹੜੀਆਂ ਸੋਲਡ ਹੋਈਆਂ ਨੇ। ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਕਿ ਮਾਰਕੀਟ ਹਲੇ ਵੀ ਕਾਫੀ ਐਕਟਿਵ ਹੈਗੀ ਆ, ਚੱਲੀ ਜਾ ਰਹੀ ਆ, 396 ਵੀ ਨੰਬਰ ਕਾਫੀ ਵਧੀਆ ਹੈਗਾ। 45 ਪ੍ਰਾਪਰਟੀਆਂ ਨੇ ਜਿਹੜੀਆਂ ਐਕਸਪਾਇਰਡ ਨੇ, ਚਾਰ ਪ੍ਰਾਪਰਟੀਆਂ ਨੇ ਜਿਹੜੀਆਂ ਵਿਡਰਾਨ ਨੇ ਤੇ ਟਰਮੀਨੇਟਡ ਹੈਗੀਆਂ 117 ਪ੍ਰਾਪਰਟੀਆਂ। ਇੱਥੇ ਮੈਂ ਇੱਕ ਚੀਜ਼ ਦਾ ਹੋਰ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ ਕਿ ਜਿਵੇਂ ਸਾਨੂੰ ਪਤਾ ਹੀ ਆ ਕਿ 29 ਤਰੀਕ ਨੂੰ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਆ ਜਿਹੜੇ ਉਹ ਅਨਾਉਂਸ ਕਰਨੇ ਆ ਤੇ ਸਾਨੂੰ ਉਮੀਦ ਆ ਵੀ ਉਹ 1% ਦਾ ਚੌਥਾ ਹਿੱਸਾ ਜਿਹੜਾ ਇੰਟਰਸਟ ਰੇਟ ਆ ਉਹਨੂੰ ਘਟਾਉਣਗੇ ਤੇ ਉਹਦੇ ਨਾਲ ਵੀ ਮਾਰਕੀਟ ਦੇ ਬਿਜ਼ੀ ਰਹਿਣ ਦੇ ਜਿਵੇਂ ਆਸਾਰ ਬਣੇ ਰਹਿਣਗੇ। ਬਾਕੀ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਰੀਅਲ ਅਸਟੇਟ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਤੁਹਾਡਾ ਕੁਐਸਚਨ ਹੋਵੇ ਜਾਂ ਤੁਸੀਂ ਰੀਅਲ ਅਸਟੇਟ ਵੇਚਣ ਜਾਂ ਖਰੀਦਣ ਬਾਰੇ ਸੋਚ ਰਹੇ ਹੋ, ਤਾਂ ਮੈਨੂੰ ਜ਼ਰੂਰ ਕਾਲ ਕਰਿਓ। ਮੇਰਾ ਫੋਨ ਨੰਬਰ ਹੈ 403 699 2345। ਧੰਨਵਾਦ ਜੀ।